ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਹਾਂ ਨੀਚੇ ਆਫਿਸ ਦੇ ਵਿੱਚ। ਲਾਈਟ ਚਲੀ ਗਈ, ਲਾਈਟ ਬਹੁਤ ਦੁਖੀ ਕਰਦੀ ਹੈ ਬਈ, ਕਦੇ ਚਲੀ ਜਾਂਦੀ ਹੈ, ਕਦੇ ਆ ਜਾਂਦੀ ਆ। ਔਰ ਵੈਸੇ ਇਸ ਗਰਮੀ ਦੇ ਵਿੱਚ ਗਰਮੀ ਝੱਲ ਨਹੀਂ ਹੁੰਦੀ। ਆਪਾਂ ਕਹਿ ਦਿੰਦੇ ਆ ਕਿ ਲਾਈਟ ਦਿਨੇ ਚਲੀ ਜਾਵੇ ਬਟ ਰਾਤ ਨੂੰ ਨਾ ਜਾਵੇ, ਪਰ ਦਿਨ ਦੀ ਗਰਮੀ ਵੀ ਬਰਦਾਸ਼ਤ ਕਰਨੀ ਮੁਸ਼ਕਿਲ ਹੈ। ਸੋ ਚਲੋ ਕੋਈ ਗੱਲ ਨਹੀਂ, ਪੱਖਿਆਂ ਨਾਲ ਕੱਢਦੇ ਆ। ਬਾਅਦ ਵਿੱਚ ਇਨਵਰਟਰ ਵੀ ਜਵਾਬ ਦੇ ਜਾਂਦੇ ਨੇ, ਕਿਉਂਕਿ ਇੰਨੀ ਵੱਡੀ ਜ਼ਿਆਦਾ ਮਤਲਬ ਬਿਲਡਿੰਗ ਦੇ ਵਿੱਚ ਪੱਖੇ ਚੱਲਦੇ ਆ ਅਲੱਗ-ਅਲੱਗ ਜਗ੍ਹਾ ਤੇ, ਤੇ ਫਿਰ ਇਨਵਰਟਰ ਵੀ ਜ਼ਿਆਦਾ ਦੇਰ ਨਹੀਂ ਕੱਢਦੇ ਹੈਗੇ। ਇਹ ਕੀ ਹੋ ਰਿਹਾ ਸਵੇਰੇ ਆ ਕੇ?
ਜੋਬਨ
ਥਾਟ ਆਫ ਦਾ ਡੇ, ਮਤਲਬ ਅੱਜ ਦਾ ਵਿਚਾਰ ਜੋ ਹੈਗਾ ਉਹ ਹੈਗਾ ਆਪਣੇ ਵੱਲੋਂ ਇਹ ਕਿ ਅਗਰ ਤੁਹਾਡੀ ਨੀਅਤ ਚੰਗੀ ਹੈ ਤਾਂ ਤੁਹਾਡਾ ਨਸੀਬ ਕਦੇ ਵੀ ਮਾੜਾ ਨਹੀਂ ਹੋ ਸਕਦਾ। ਮਤਲਬ ਤੁਸੀਂ ਕੋਈ ਵੀ ਕੰਮ ਚੰਗੀ ਨੀਅਤ ਦੇ ਨਾਲ ਕਰਦੇ ਹੋ, ਪੋਜ਼ਿਟਿਵਿਟੀ ਨਾਲ ਕਰਦੇ ਹੋ, ਤਾਂ ਤੁਹਾਡੀ ਜਿਹੜੀ ਕਿਸਮਤ ਆ ਉਹ ਕਦੇ ਵੀ ਮਾੜੀ ਨਹੀਂ ਹੋ ਸਕਦੀ। ਤੁਹਾਨੂੰ ਉਸ ਕੰਮ ਦਾ, ਕੀਤੇ ਹੋਏ ਕੰਮ ਦਾ, ਤੁਹਾਡੇ ਕਰਮਾਂ ਦਾ ਫਲ ਜ਼ਰੂਰ ਮਿਲੇਗਾ ਤੇ ਚੰਗਾ ਮਿਲੇਗਾ। ਹੈ ਨਾ ਜੋਬਨ? ਹਮੇਸ਼ਾ ਸਾਰਿਆਂ ਨਾਲ ਚੰਗੇ ਕਰਨਾ ਨਾ, ਹਾਂ, ਤਾਂ ਤੁਹਾਨੂੰ ਰਿਵਰਸ ਹੋ ਕੇ ਦੁੱਗਣਾ ਚੰਗਿਆਈ ਦੇ ਵਿੱਚ ਮਿਲੇਗਾ। ਲਓ ਵੀ ਸਵੇਰ ਤੋਂ ਬੈਠੇ ਬਿਠਾਏ ਟਾਈਮ ਕਿੰਨੇ ਵੱਜ ਗਏ? ਸਾਢੇ ਤਿੰਨ ਹੋ ਗਏ। ਹੁਣ ਆਪਾਂ ਚਾਹ ਪੀ ਕੇ ਹਟੇ ਆ ਔਰ ਇੱਧਰ ਚੱਲ ਰਹੀ ਹੈ study. Hello hello guys, guys ਵੀਰੇ, ਤੇ ਸਟੱਡੀ ਕਰਾ ਕੇ ਫੇਰ ਆਪਾਂ ਚੱਲਦੇ ਆਂ ਉੱਪਰ ਵੱਲ ਨੂੰ। ਅੱਜ ਆਪਾਂ ਕੀ ਕੀਤਾ ਸਾਰਾ ਦਿਨ ਚ? ਕੁਝ ਨਹੀਂ ਕੀਤਾ ਹੈਗਾ। ਗਿਆਰਾਂ ਵਜੇ ਅਸੀਂ ਸੌਂ ਗਏ, ਸਾਢੇ ਬਾਰਾਂ ਅਸੀਂ ਉੱਠੇ, ਫਿਰ ਪਿੰਡ ਆਪਾਂ ਇੱਕ ਭੋਗ ਤੇ ਜਾ ਕੇ ਆਉਣਾ ਸੀ, ਫਿਰ ਉੱਥੇ ਜਾ ਕੇ ਆਏ, ਦੋ ਵਜੇ ਵਾਪਸ ਆਏ, ਆ ਕੇ ਚਾਹ ਪੀਤੀ। ਬਸ ਅੱਜ ਦਾ ਸ਼ਡਿਊਲ ਸਾਡਾ ਇਹ ਰਿਹਾ। ਚੱਲ ਭਰਾਵਾ ਪੜ੍ਹ ਲਾ।
ਕਿਉਂ ਚੱਪਲਾਂ ਦੱਬੀ ਜਾਂਦਾ?
ਪਾਤਾ ਸੀ ਸ਼ੀਸ਼ਾ ਗਲ ਉੱਤਮ ਨਹੀਂ ਪੈਣਾ ਸੀ ਇਹ ਚੱਪਲ ਤਾਂ ਤੂੰ ਹੀ ਦੱਬੀ ਆ। ਨਵੇਂ ਡਾਈਨਿੰਗ ਟੇਬਲ। ਆ ਸ਼ਨੀਵਾਰ ਦੀ ਛੁੱਟੀ ਆ ਤੁਹਾਨੂੰ? ਸ਼ਨੀਵਾਰ ਦੀ ਛੁੱਟੀ ਆ ਤੁਹਾਨੂੰ? ਕਹਿੰਦੇ ਟੈਂਪਰੇਚਰ ਵਧਣਾ ਹੈ ਵੀ ਤਾਂ ਕਰਕੇ। ਸੁਖਦੀਪ ਨੇ ਐਤਕੀ ਵੋਟ ਪਾਉਣੀ ਆ, ਪਹਿਲੀ ਵੋਟ ਆ ਉਹਦੀ। ਜ਼ਿੰਮੇਵਾਰ ਨਾਗਰਿਕ ਬਣ ਗਿਆ ਸੁਖਦੀਪ।
ਸਾਨੂੰ ਨਹੀਂ ਆਉਂਦੀ ਯਾਰ, ਇਹਨੂੰ ਚੱਕ ਕੇ
ਬਸ ਸਾਨੂੰ ਤੈਨੂੰ ਪਤਾ।
ਆਉਣੀ ਉਹ ਲੈ ਜਾ ਇਧਰੋਂ।
ਨਵੇਂ ਨਵੇਂ ਡਾਈਨਿੰਗ ਟੇਬਲ। ਉਹ ਕਿੱਥੇ ਬਹਿ ਗਈ ਦੇਖ ਅੱਧ। ਲੈ ਜਾਹਾ ਬਣਾ ਲੈ, ਥੱਕੇ ਹੋਏ ਨੇ ਮੁੰਡੇ ਅੱਜ।
ਏ ਮੁੱਛ ਖੜੀ ਕਰਕੇ ਦਿਖਾ ਦੇ।
ਨਾ ਹੁਣ ਮੈਨੂੰ ਮੈਂ ਖੇ ਮੈਂ ਤੈਨੂੰ ਦੱਸਤੀ ਮੈਂ।
ਉਹ ਗਰਮੀ ਚ ਨਾ ਬਈ ਇੱਕ ਦੂਜੇ ਨੂੰ ਛੇੜਿਆ ਕਰੋ, ਬਾਕੀ ਫੇਰ ਚੜਦੀ ਆ।
ਸਾਡੇ ਨਾਲ ਰੂੰਗਾ ਮਿਲਿਆ ਹੁੰਦਾ ਸੀ। ਉਹ ਸਵੇਰ ਦਾ ਚੁੱਪ ਆ ਜੋ।
ਆ ਸ਼ਾਮ ਤੱਕ ਤਾਂ ਕੁਛ ਸੁਣ ਲੈਣਾ, ਮਿੱਟੀ ਮੁੱਟੀ ਜੀ ਪਵਾ ਲੈਣੀ ਆ, ਮਿੱਟੀ ਮੁੱਟੀ ਜੀ ਪਵਾ ਲੈਣੀ ਆ ਤਾਂ ਸਿਰ 'ਚ।
ਨਵਾਂ ਗਾਣਾ ਲਾ ਲਾ ਕੋਈ। ਜੂਗਾ ਟੋਬੇ ਤੇ ਹੈ ਤਾਂ ਟੋਬੇ 'ਚ ਵੀ ਗਾਰਾ ਬਣਿਆ ਪਿਆ।
ਕਛੂਆ ਨਾਲ ਹੀ ਲੈ ਜੀ ਓਏ। ਲਓ ਜੀ, ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਮੈਂ ਬਸ ਜਸਟ ਹੁਣ ਆਫਿਸ ਦੇ ਵਿੱਚ ਆ ਕੇ ਬੈਠ ਗਈ ਸੀ। ਉਧਰਲਾ ਏਸੀ ਬੰਦ ਕੀਤਾ ਤਾਂ ਆਪਾਂ ਇੱਧਰਲਾ ਔਨ ਕਰ ਲਿਆ। ਲਾਈਟ ਤਾਂ ਹੈ ਨਹੀਂ, ਜਨਰੇਟਰ ਚੱਲਦਾ ਆ, ਬਟ ਲਾਈਟ ਬੜਾ ਪਰੇਸ਼ਾਨ ਕਰਦੀ ਆ ਵੀ। ਤੇ ਮੈਂ ਇੱਧਰ ਬੈਠ ਕੇ ਮੈਂ ਸੋਚਿਆ ਕਿ ਚਲੋ ਕਮੇਟੀਆਂ ਦਾ ਹਿਸਾਬ ਕਿਤਾਬ ਕਰ ਦਿੰਦੇ ਆ, ਕਿਉਂਕਿ ਆਪਣੇ ਕੋਲ ਦੋ ਤਿੰਨ ਕਮੇਟੀਆਂ ਚੱਲਦੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਭੁਗਤਾਨ ਹੋ ਗਿਆ ਹੈ ਨਿਕਲ ਕੇ, ਔਰ ਉਸ ਤੋਂ ਬਾਅਦ ਪਰਸੋਂ ਨੂੰ ਹੁਣ ਦੂਜੀ ਨਿਕਲਣੀ ਹੈ, ਔਰ ਉਹ ਦੋ ਇਕੱਠੀਆਂ ਨਿਕਲਦੀਆਂ ਹੁੰਦੀਆਂ ਨੇ, ਮਤਲਬ ਦੋ ਗਰੁੱਪ ਬਣੇ ਹੋਏ ਨੇ ਏ ਬੀ, ਤੇ ਉਹਨਾਂ ਦੀਆਂ ਜਿਹੜੀਆਂ ਹੈਗੀ ਆ ਕਿਸ਼ਤ ਵਗੈਰਾ ਉਹ ਆਈ ਜਾ ਰਹੀ ਹੈ, ਪੇਮੈਂਟ ਪਹਿਲਾਂ, ਬਾਅਦ ਵਿੱਚ ਕਮੇਟੀ ਨਿਕਲਦੀ ਹੈ। ਸੋ ਬਸ ਉਹਨਾਂ ਦੇ ਹਿਸਾਬ ਕਿਤਾਬ ਜੇ ਮੈਂ ਕਰ ਰਹੀ ਸੀਗੀ ਸੈੱਟ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ, ਵਾਸ਼ਿੰਗ ਮਸ਼ੀਨ ਲਗਾਈਏ। ਤੇ ਲਾਈਟ ਦਾ ਤਾਂ ਕੁਝ ਨਹੀਂ ਪਤਾ, ਜਨਰੇਟਰ ਦੇ ਚੱਲਦੇ ਚੱਲਦੇ ਕੱਪੜੇ ਧੋਤੇ ਜਾਣਗੇ। ਲਓ ਜੀ, ਡਿਨਰ ਕਰਕੇ ਆਪਾਂ ਹੋ ਗਏ ਫ੍ਰੀ ਤੇ ਹੁਣ ਆਪਾਂ ਇੱਕ ਬਹੁਤ ਹੀ ਜ਼ਰੂਰੀ ਕੰਮ ਕਰਨ ਲੱਗੇ ਹਾਂ, ਜਿਹੜਾ ਕਿ ਸਾਰਿਆਂ ਨੂੰ ਕਰਨਾ ਚਾਹੀਦਾ ਹੈ ਹੁਣ ਗਰਮੀ ਦੇ ਦਿਨਾਂ ਦੇ ਵਿੱਚ। ਇੱਕ ਤਾਂ ਛੱਤ ਤੇ ਪਾਣੀ ਜ਼ਰੂਰੀ ਹੈ ਰੱਖਣਾ ਪੰਛੀਆਂ ਦੇ ਲਈ, ਤੇ ਪਾਣੀ ਰੱਖਣਾ ਔਰ ਉਹਨਾਂ ਨੂੰ ਮਤਲਬ ਦਾਣੇ ਵਗੈਰਾ ਪਾਉਣੇ। ਤੇ ਮੈਂ ਅੱਜ ਤੋਂ ਸਟਾਰਟ ਕੀਤਾ ਆ। ਪਾਣੀ ਤਾਂ ਚਲੋ ਆਪਾਂ ਰੱਖ ਹੀ ਦਿੰਨੇ ਹੁੰਦੇ ਆ, ਆਲਮੋਸਟ ਸਰਦੀ ਗਰਮੀ ਰਹਿੰਦਾ ਹੀ ਆ। ਤੇ ਦਾਣੇ ਅੱਜ ਤੋਂ ਜਿਹੜੇ ਆਪਾਂ ਸਟਾਰਟ ਕਰਨ ਲੱਗੇ ਆ, ਉਹ ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਂ ਕੀ ਕੀ, ਕੱਲ ਤੋਂ ਮੈਂ ਇੱਕ ਪੂਰਾ ਡੱਬਾ ਭਰ ਲੈਣਾ, ਫਿਰ ਆਪਾਂ ਡੇਲੀ ਡੇਲੀ ਰੱਖਾਂਗੇ। ਪੰਛੀਆਂ ਦੇ ਲਈ ਭੋਜਨ ਤਿਆਰ ਕਰਨ ਦੇ ਲਈ ਆਪਾਂ ਲਿਆ ਇੱਕ ਬਾਉਲ, ਤੇ ਇਹਦੇ ਵਿੱਚ ਹੁਣ ਮੈਂ ਆਹ ਵਾਲੀਆਂ ਸਾਰੀਆਂ ਚੀਜ਼ਾਂ ਪਾ ਕੇ, ਪਾਣੀ ਪਾ ਕੇ ਰਾਤ ਭਰ ਦੇ ਲਈ ਨਾ ਭਿਗੋ ਕੇ ਰੱਖ ਦੇਣਾ ਤੇ ਮਾਰਨਿੰਗ ਉਹਨਾਂ ਨੂੰ ਪਾਵਾਂਗੇ। ਤੇ ਜਿਹਦੇ ਵਿੱਚ ਆਪਾਂ ਲਿਆ ਦਲੀਆ ਲੈ ਲਿਆ, ਮੂੰਗੀ ਦੀ ਦਾਲ ਲੈ ਲਈ ਔਰ ਬਲੈਕ ਚਨੇ ਲੈ ਲਏ, ਤੇ ਇਹ ਪਤਾ ਨਹੀਂ ਕਾਹਦੀ ਦਾਲ ਹੁੰਦੀ ਹੈ, ਮੈਨੂੰ ਪਤਾ ਨਹੀਂ। ਔਰ ਰਾਈਸ ਲੈ ਲਏ ਖੀਰ ਵਾਲੇ, ਦੂਜੇ ਵੀ ਲੈ ਸਕਦੇ ਆ, ਤੇ ਇਹ ਵਾਲੀ ਦਾਲ ਲੈ ਲਈ। ਹੁਣ ਇਹ ਸਾਰੇ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਪਾ ਕੇ ਭਿਉਂ ਕੇ ਰਾਤ ਭਰ ਰੱਖ ਦੇਣੇ ਨੇ ਤੇ ਮਾਰਨਿੰਗ ਆਪਾਂ ਛੱਤ ਦੇ ਉੱਪਰ ਪਾ ਕੇ ਆਵਾਂਗੇ। ਇੱਕ ਢੱਕਣ ਭਰ ਕੇ, ਇੱਕ ਇੱਕ ਢੱਕਣ ਪਾ ਦਿੰਦੇ ਆ ਨਾ, ਕਿਉਂਕਿ ਫਿਰ ਫੁੱਲਣਾ ਵੀ ਇਹਨਾਂ ਨੇ, ਤਾਂ ਕਰਕੇ।
ਇੱਕ ਢੱਕਣ ਹਰੀ ਮੂੰਗੀ। ਕੱਲ ਅਸੀਂ ਇੱਕ ਪੂਰਾ ਵੱਡਾ ਸਾਰਾ ਡੱਬਾ ਉਹਦੇ ਵਿੱਚ ਮੈਂ ਦੁਕਾਨ ਤੋਂ ਮੰਗਾ ਕੇ ਜਾਂ ਫਿਰ ਡੀਮਾਰਟ ਜਾ ਕੇ ਉਹ ਸਾਰੀਆਂ ਦਾਲਾਂ ਲਿਆ ਕੇ ਆਪਾਂ ਇਕੱਠੀਆਂ ਕਰਕੇ ਪਾਵਾਂਗੇ। ਬਲੈਕ ਚਨੇ, ਕਿਉਂਕਿ ਭਿਉਂ ਕੇ ਇਹਨਾਂ ਨੇ ਵਧੀਆ ਬਣ ਜਾਣਾ ਨਾ। ਅੱਛਾ, ਔਰ ਇਹ ਜ਼ਿਆਦਾ ਪਾ ਲੈਂਦੇ ਆਪਾਂ। ਰਾਈਸ ਪਾ ਲਏ। ਉਸ ਤੋਂ ਬਾਅਦ ਆਹ ਪਤਾ ਨਹੀਂ ਕਿਹੜੀ ਦਾਲ ਆ, ਇਹ ਵਾਲੀ ਪਤਾ ਨਹੀਂ ਕਿਹੜੀ ਦਾਲ ਹੈ, ਸਾਰੀ ਉਹ ਪਾ ਦਿੰਦੇ ਹਾਂ, ਕੱਲ੍ਹ ਦੁਬਾਰਾ ਮੰਗਾਈ ਚੱਲੂਗੀ। ਮੈਨੂੰ ਲੱਗਦਾ ਹਰ ਫਲ ਜੀ, ਪਤਾ ਨਹੀਂ ਕੀ ਹੈ ਇਹ। ਇੱਕ ਢੱਕਣ ਆਹ ਵਾਲੀ ਦਾਲ ਦਾ ਪਾ ਲਓ। ਲਓ, ਇੱਕ ਗਲਾਸ ਆਪਾਂ ਪਾਣੀ ਦਾ ਪਾ ਕੇ ਇਹਦੇ ਵਿੱਚ ਹੋਰ ਪਾ ਦਿੰਦੇ ਥੋੜ੍ਹਾ ਜਿਹਾ। ਮਸ਼ੀਨ ਵੀ ਖੜ ਗਈ।
ਹਮ।
ਲਓ ਜੀ, ਹੁਣ ਇਹਨੂੰ ਨਹੀਂ, ਬਸ ਮਾਰਨਿੰਗ ਇਹਨੇ ਹੋ ਜਾਣਾ ਫੁੱਲ ਕੇ ਰੈਡੀ।
ਮਿਕਸ ਕਰਨਾ ਹੁਣ ਇਹਨੂੰ?
ਢੱਕ ਕੇ ਰੱਖ ਦਿੰਦੇ ਹਾਂ। ਲਓ ਜੀ, ਪੰਛੀਆਂ ਦੇ ਲਈ ਆਪਾਂ ਨੇ ਸਤਨਾਜਾ ਜਿਹਾ ਬਣਾ ਕੇ ਭਿਉਂ ਦਿੱਤਾ ਉਹਨੂੰ ਰਾਤ ਭਰ ਦੇ ਲਈ ਤੇ ਮਾਰਨਿੰਗ ਪਾਵਾਂਗੇ। ਔਰ ਇਹ ਸਾਰਿਆਂ ਨੂੰ ਕਰਨਾ ਚਾਹੀਦਾ ਹੁਣ, ਕਿਉਂਕਿ ਗਰਮੀ ਦੇ ਵਿੱਚ ਆਪਣਾ ਇਨਸਾਨਾਂ ਦਾ ਇੰਨਾ ਔਖਾ ਆ ਤਾਂ ਉਹਨਾਂ ਦਾ ਬੇਜ਼ਬਾਨਾਂ ਦਾ ਕਿੰਨਾ ਔਖਾ ਹੋਊਗਾ। ਪਾਣੀ, ਭੋਜਨ ਥੋੜ੍ਹੇ ਚੋਂ ਥੋੜ੍ਹਾ ਵੀ ਮਤਲਬ ਆਪਣੀ ਛੱਤ ਤੇ ਜ਼ਰੂਰ ਰੱਖੋ, ਪਾਓ। ਪਾਣੀ ਤਾਂ ਚਲੋ ਕੋਈ ਉਹ ਚੀਜ਼ ਨਹੀਂ ਹੈਗੀ ਮਹਿੰਗੀ ਵੀ, ਮਤਲਬ ਆਪਾਂ ਨਹੀਂ ਉਹ ਕਰ ਸਕਦੇ। ਔਰ ਪਾਣੀ ਨੂੰ ਵੀ ਇਸ ਤਰੀਕੇ ਨਾਲ ਰੱਖੋ, ਕਿਉਂਕਿ ਹੁਣ ਮੈਂ ਵੀ ਦੇਖ ਰਹੀ ਹਾਂ ਕਿ ਨੀਚੇ ਜਾਂ ਤਾਂ ਕੋਈ ਮਤਲਬ ਰੇਤਾ ਵਿਛਾ ਕੇ ਉਹਦੇ ਉੱਪਰ ਗਿੱਲੀ ਕਰਕੇ ਬੋਰੀ ਕੁਛ ਇੱਦਾਂ ਦਾ ਬਣਾ ਕੇ ਹੁਣ ਰੱਖੂੰਗੀ ਮੈਂ। ਤੇ ਕੱਲ੍ਹ ਦੇਖਦੀ ਹਾਂ ਕੀ ਕਰਨਾ ਆ। ਮਤਲਬ ਇੱਟਾਂ ਖੜੀਆਂ ਕਰਕੇ ਚਾਰੋਂ ਤਰਫ ਮੈਂ ਜੋ ਸੋਚਿਆ ਵਿੱਚ ਰੇਤਾ ਭਰ ਕੇ ਉੱਪਰ ਗਿੱਲੀ ਬੋਰੀ ਰੱਖ ਦਿਆ ਕਰਨੀ ਆ, ਰੇਤਾ ਸਾਰਾ ਗਿੱਲਾ ਕਰਕੇ ਵਿੱਚ ਉੱਪਰ ਪਾਣੀ ਰੱਖ ਦਿਆ ਕਰਨਾ ਤੇ ਛਾਂ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰਿਆ ਕਰਾਂਗੇ ਜਿੰਨੀ ਕਿ ਛਾਂ ਦੇ ਵਿੱਚ ਰੱਖ ਸਕੀਏ। ਅੱਜ ਇੰਦਰਜੀਤ ਦਾ ਫੇਰ ਨਹੀਂ ਟਾਈਮ ਲੱਗ ਸਕਿਆ ਹੈਗਾ, ਬਾਕੀ ਕੱਲ੍ਹ ਦੇਖਦੇ ਹਾਂ ਆਪਾਂ ਨਰਸਰੀ ਵੀ ਜ਼ਰੂਰ ਜਾ ਕੇ ਆਵਾਂਗੇ ਤੇ ਥੋੜ੍ਹੇ ਬੂਟੇ ਲਿਆ ਕੇ ਨਿੰਮ ਵਗੈਰਾ ਦੇ ਇੱਥੇ ਲਗਾਵਾਂਗੇ। ਔਰ ਸੋ ਮੈਂ ਫੇਰ ਤੋਂ ਕਹਿ ਰਹੀ ਹਾਂ ਕਿ ਅਗਰ ਕਿਸੇ ਨੂੰ ਵੀ ਬੂਟੇ ਚਾਹੀਦੇ ਆ, ਕਿਸੇ ਦੇ ਵੀ ਮਤਲਬ ਜਗ੍ਹਾ ਹੈਗੀ ਆ ਕੋਈ ਵਧੀਆ ਬੂਟੇ ਲਗਾਉਣ ਦੀ, ਜਿਵੇਂ ਨਿੰਮ ਵਗੈਰਾ ਹੋ ਗਈ ਜਾਂ ਆਪਣੇ ਹੋ ਗਿਆ ਪਿੱਪਲ ਵਗੈਰਾ, ਤਾਂ ਤੁਹਾਡੇ ਸਾਰਿਆਂ ਕੋਲ ਸਾਡੇ ਕੰਟੈਕਟ ਨੰਬਰ ਤਾਂ ਹੁੰਦਾ ਹੀ ਆ, ਇੰਸਟਾਗ੍ਰਾਮ ਤੋਂ ਲੈ ਸਕਦੇ ਹੋ ਤੁਸੀਂ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਸਾਰਿਆਂ ਨੂੰ ਬੂਟੇ ਲੈ ਕੇ ਦਵਾਂਗੇ। ਅਗਰ ਤੁਹਾਡੇ ਕੋਲ ਜਗ੍ਹਾ ਹੈਗੀ ਆ, ਤੁਸੀਂ ਸਾਨੂੰ ਲਿਖਵਾ ਸਕਦੇ ਹੋ ਬੂਟੇ ਤੇ ਅਸੀਂ ਲੈ ਕੇ ਦਵਾਂਗੇ, ਬਸ ਤੁਸੀਂ ਲਗਾਉਣੇ ਆ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਸਾਹ ਚੜ ਗਿਆ ਮੈਨੂੰ ਸਵੇਰੇ ਸਵੇਰੇ ਪੌੜੀਆਂ ਚੜ੍ਹ ਕੇ। ਓ ਮਾਈ ਗॉड।
ਸੋ ਆਪਾਂ ਆਏ ਆ ਛੱਤ ਤੇ, ਰੈਡੀ ਆਪਾਂ ਹੋ ਗਏ ਸੀ ਬਸ ਨੀਚੇ ਜਾਣ ਲਈ। ਤੇ ਜਿਹੜਾ ਆਪਾਂ ਰਾਤ ਉਹ ਭਿਉਂ ਕੇ ਜੇ ਰੱਖਿਆ ਸੀਗਾ ਚਿੜੀਆਂ ਦੇ ਲਈ, ਪੰਛੀਆਂ ਦੇ ਲਈ, ਉਹ ਵਾਲਾ ਪਾਉਣ ਲਈ ਆਏ ਆਪਾਂ ਛੱਤ ਤੇ। ਔਰ ਪਾ ਦੋ ਵੀ। ਇਹ ਆਪਾਂ ਲੱਕੜ ਦਾ ਬਣਾਇਆ ਹੋਇਆ। ਹਾਂ, ਇਹਦੇ ਵਿੱਚ ਖੰਡਾ ਦੋ ਸਾਰਾ। ਚੱਜ ਨਾ ਪਾਓ, ਆਏ ਤਾਂ ਆਥਣ ਤੱਕ ਪਾਓਗੇ ਤੁਸੀਂ। ਕਿ ਇੰਨੇ ਕੁ ਲੱਕੜ ਦੇ ਦੇ ਵਿੱਚ ਬਣਾ ਪਾ ਕੇ ਫਿਰ ਇਹ ਦੂਰ ਤੱਕ ਨਹੀਂ ਫੈਲਿਆ ਕਰੂਗਾ, ਨਹੀਂ ਤਾਂ ਉੜ ਕੇ ਫਿਰ ਦੂਰ ਇੱਧਰ ਉੱਧਰ ਚਲਿਆ ਜਾਣਾ ਸੁੱਕ ਕੇ। ਇੱਧਰ ਛਾਂ ਦੇ ਵਿੱਚ ਰੱਖ ਦਿੱਤਾ ਆਪਾਂ ਨੇ। ਇੱਕ ਦੋ ਦਿਨਾਂ 'ਚ ਪੰਛੀਆਂ ਨੂੰ ਪਤਾ ਲੱਗਣ ਲੱਗ ਜੂਗਾ, ਫਿਰ ਆ ਕੇ ਖਾ ਜਾ ਕਰਨਗੇ। ਸ਼ਾਮ ਤੱਕ ਦੇਖਦੇ ਆ ਚ ਕੁਝ ਖਾਂਦੇ ਆ, ਹੈਨਾ? ਚੱਲੀਏ ਹੈ, ਚਲੋ ਅੱਜ। ਇੱਧਰ ਇੰਦਰਜੀਤ ਨੇ ਅੱਜ ਮਾਰਨਿੰਗ ਇਹੀ ਕੰਮ ਕੀਤਾ ਹੁਣ ਉੱਠ ਕੇ ਬੇਲਾਂ ਨੂੰ ਆ ਡੰਡੇ ਜੇ ਗੱਡ ਕੇ ਇਦਾਂ ਕਰਤੀਆਂ। ਮੈਨੂੰ ਤਾਂ ਲੱਗਦਾ ਨਹੀਂ ਕਿ ਹਵਾ ਟਿਕਣ ਦਊ ਇਹਨਾਂ ਨੂੰ। ਸ਼ਾਮ ਤੱਕ ਰਿਜ਼ਲਟ ਸਾਰੀਆਂ ਚੀਜ਼ਾਂ ਦੇ ਮਿਲ ਜਾਣਗੇ। ਚਲੋ ਆਓ। ਟਾਈਮ ਇੱਕ ਵੱਜ ਗਿਆ ਤੇ ਅੱਜ ਦੁਪਹਿਰ ਦੇ ਵਿੱਚ ਬਣਨ ਲੱਗੇ ਨੇ ਚਾਵਲ ਨਮਕੀਨ, ਤੇ ਜਿਹਦੀ ਤਿਆਰੀ ਚੱਲ ਰਹੀ ਆ।
ਚਾਵਲ।
ਆਲਮੋਸਟ ਸਾਰਾ ਕੁਝ ਆ ਗਿਆ। ਹਮ ਕੁੱਕਰ ਆ ਗਿਆ, ਫੈਂਡ ਆ ਗਿਆ। ਆਲੂ ਪਿਆਜ਼ ਨਹੀਂ ਸੀਗੇ ਸਾਡੇ ਕੋਲ, ਸੋ ਉਹ ਲੈਣ ਗਈ ਆ ਪ੍ਰੀਤ। ਸ਼ੈਫ ਪ੍ਰੀਤ ਤੇ ਸ਼ੈਫ ਜਸਵਿੰਦਰ ਬਣਾਉਣ ਲੱਗੇ ਨੇ ਰਾਈਸ।
ਚਲੋ ਚਲੋ ਚਲੋ।
ਕਿੰਨਾ ਗਾਹ ਪਾਇਆ। ਨੂਣ ਮੈਂ ਕਿਤੇ ਪਹਿਲਾਂ ਨੂਣ ਪਾਉਣ ਲੱਗੀ ਆ, ਹੁਣ ਘਿਓ ਦੇ ਵਿੱਚ
ਮੈਂ ਜੀਰਾ ਕਿੰਨਾ ਕੁ ਪਾਈ ਜਾਂਦਾ?
ਆ ਦੇ।
ਪਾ ਦੇ। ਮਚਾ ਨਾ ਦਈਓ, ਮੱਚ ਵੀ ਛੇਤੀ ਜਾਂਦਾ ਹੁੰਦਾ।
ਬਹੁਤਾ ਕਿਉਂ ਪਾਵਾਂ? ਕਹਿੰਦੀ ਹਾਂ ਬਸ ਕੁੜੇ ਨਹੀਂ ਮੈਂ।
ਨਮਕ ਸਵਾਦ ਅਨੁਸਾਰ।
ਜੀ।
ਹਰੀ ਮਿਰਚ ਕਿੰਨੀ ਪਾਈ?
ਪੰਜ ਪਾਤੀ। ਹੁਣ ਤੁਸੀਂ ਜਾਣੋ ਤੁਹਾਡਾ ਕੰਮ।
ਨਹੀਂ, ਇੰਨੀ ਕੁ ਨਹੀਂ ਇਹਨਾਂ ਨੂੰ ਕੁਛ ਹੁੰਦਾ, ਪੰਜ ਤਾਂ ਇਹਨਾਂ ਨੇ।
ਹਾਂ,
ਉੱਥੇ ਰੱਖੀ ਜਾ।
ਛੋਟੀ ਜਿਹੀ ਰਸੋਈ ਆ ਸਾਡੀ, ਸਮਾਨ ਵੱਧ ਜਾਂਦਾ।
ਹੋਰ ਕੁਛ ਕਿਤੇ ਪਿਆ, ਕੁਛ ਕਿਤੇ, ਕੁਛ ਕਿਤੇ। ਆ ਭਾਈ, ਇਹਦਾ ਕੰਮ ਨਿਬੇੜੋ ਪਹਿਲਾਂ ਤਾਂ, ਮੁੱਕ ਗਿਆ, ਹੁਣ ਇਹਨੂੰ ਰੱਖੋ ਉਧਰ।
ਅੱਧੇ ਆਲੂ ਪਹਿਲਾਂ ਪਾਈ ਫਿਰਦੇ ਆ।
ਫਰੈਂਡ।
ਮਿਰਚ ਘੱਟ।
ਆਲੂ ਪ੍ਰਸ਼ਾਦ ਪਾ ਦਿੱਤੇ ਨੇ,
ਹਾਂ,
ਆਲੂ ਵੀ ਪੈ ਗਏ। ਹੁਣ ਇਹਦਾ ਕੰਮ ਵੀ ਨਿਬੇੜਨ ਧੋ ਕੇ ਰੱਖ।
ਹੁਣ ਆਪਾਂ ਇਹਨਾਂ ਚ ਪਾਵਾਂਗੇ। ਹਾਂ, ਇਹਨੂੰ ਪਰੇ ਰੱਖੋ, ਆ ਵੀ ਪਰੇ ਰੱਖੋ ਐਵੇਂ ਚਾਹ।
ਲੈ ਲੈ ਲੈ, ਦੋਨੋਂ ਕਰ।
ਅੱਧਾ ਅੱਧੀ ਜਗ੍ਹਾ ਸਾਡੀਆਂ ਬੋਤਲ ਨੇ।
ਆ ਵੀ ਮਾੜੀ ਜਿਹੀ ਚ ਡਸਟਬਿਨ ਚ ਸਿੱਟ।
ਨਹੀਂ ਨਹੀਂ ਨਹੀਂ, ਆਹ ਵਾਲੀ ਲੈ ਜਾਓ।
ਲਓ ਵੀ, ਰਾਈਸ ਬਣ ਗਏ ਨੇ, ਤੜਕਾ ਛੜਕਾ ਲੱਗ ਗਿਆ, ਕੁੱਕਰ ਬੰਦ ਕਰਕੇ ਧਰਤਾ। ਹੁਣ ਇੱਕ ਸੀਟੀ ਬਣਾਉਣੀ ਆ ਇਹਨਾਂ ਨੂੰ। ਮੈਂ ਤਾਂ ਵੈਸੇ ਕੜਾਈ ਵਿੱਚ ਬਣਾਉਣੀ ਹੁੰਦੀ ਆ ਮੈਂ, ਮੈਨੂੰ ਤਾਂ ਉਹ ਚ ਹਿਸਾਬ ਕਿਤਾਬ ਆ, ਕੁੱਕਰ ਚ ਘੱਟੇ ਆ।
ਕਿੰਨੀਆਂ ਵਧੀਆ ਮੈਂ ਵੀ ਉਹ 'ਚ ਹੀ ਬਣਾਉਣੀ ਹੁੰਦੀ ਆ, ਮੈਂ ਕਿਹੜਾ ਕੁੱਕਰ ਚ ਇਹ ਕਹਿੰਦੀ
ਹੁਣ ਉਹਨੂੰ ਪੁੱਛ ਲੈ ਕੁੱਕਰ ਚ, ਕੁੱਕਰ ਵਾਲੀਆਂ ਫਿਰ ਆਪਾਂ ਦੋਨੇ ਹੀ ਨਹੀਂ ਹੈਗੀਆਂ।
ਕਿਤੇ। ਮੈਂ ਤਾਂ ਉਹ 'ਚ ਹੀ ਬਣਾਉਣੀ ਹੁੰਦੀ ਸੀ ਪਹਿਲਾਂ ਵੀ, ਦੇਖ ਗਏ ਤੇ ਨਾ।
ਕਿੱਥੇ ਗਈ ਹੁਣ ਉਹ? ਇਹ ਕਿੱਥੇ ਗਈ? ਚੱਲ ਨੀ ਭਾਈ, ਉਹ ਆਉਂਦੀ ਆ। ਇਹ ਕਿੰਨੀਆਂ ਸੀਟੀਆਂ ਮਾਰਨੀਆਂ ਨੇ, ਬਣਾਉਣੀਆਂ ਨੇ? ਦੋ। ਇਹ ਦੋ ਮਰਾ ਦੀ ਭਾਈ। ਲਓ ਜੀ, ਗਰਮਾ ਗਰਮ ਰਾਈਸ ਰੈਡੀ ਨੇ ਤੇ ਹੁਣ ਆਪਾਂ ਖਾ ਕੇ ਦੱਸਦੇ ਆ ਤੁਹਾਨੂੰ ਕਿੱਦਾਂ ਦੇ ਬਣੇ ਆ। ਚਲੋ ਜੀ ਜੋਬਨ, ਖਾਓ ਤੇ ਦੱਸੋ, ਨੰਬਰ ਦਈਏ ਦੀਦੀ ਉਹਨਾਂ ਨੂੰ ਫਿਰ। ਰਾਈਸ ਖਾਣ ਤੋਂ ਬਾਅਦ ਸੂਟ ਮਿਲ ਗਿਆ ਆਪਾਂ ਨੂੰ। ਆਪਣਾ ਤਾਂ ਹੋਣਾ ਨਹੀਂ ਵੈਸੇ, ਕਿਸੇ ਦਾ ਹੀ ਹੋਣਾ। ਮੈਨੂੰ ਲੱਗਦਾ ਇਹ ਮਨਦੀਪ ਮੈਡਮ ਦਾ। ਇਹ ਖੋਲ, ਦੇਖ ਮੇਰਾ ਸੰਘਰਸ਼। ਕਿਹਦਾ ਸੂਟ ਆ ਇਹ? ਕਿਹਦਾ ਇਹ? ਕਿਹਦਾ ਇਹ? ਕਿਹਦਾ ਇਹ? ਕਿਹਦਾ ਇਹ? ਕਿਹਦਾ? ਓਕੇ, ਸ਼ਾਮਲੀ ਦਾ ਜੀ। ਟਾਈਮ ਸਾਢੇ ਪੰਜ ਦਾ ਹੋ ਚੁੱਕਿਆ ਤੇ ਆਪਾਂ ਬੈਠ ਗਏ ਆ ਕੇ ਆਫਿਸ ਦੇ ਵਿੱਚ ਤੇ ਸਾਢੇ ਕੁ ਛੇ ਚੱਲਾਂਗੇ ਉੱਪਰ। ਲਾਈਟ ਗਈ ਹੋਈ ਹੈ ਕਿਉਂਕਿ ਜਨਰੇਟਰ ਔਨ ਹੈ। ਇੱਥੇ ਤਾਂ ਆਪਾਂ ਏਸੀ 'ਚ ਬੈਠੇ ਆ। ਵੈਸੇ ਤਾਂ ਜਨਰੇਟਰ ਦੀ ਪਾਵਰ ਉੱਪਰ ਵੀ ਉੱਪਰ ਵੀ ਏਸੀ ਚੱਲਦੇ ਆ, ਬਟ ਮੈਂ ਕਿਹਾ ਚਲੋ ਸਾਢੇ ਕੁ ਛੇ ਚੱਲਦੇ ਆ ਕਿਉਂਕਿ ਅੱਜ ਕਿਹੜਾ ਕੱਪੜੇ ਵਾਸ਼ ਕਰਨੇ ਆ। ਆਪਾਂ ਰਾਤ ਕੀਤੇ ਸੀ ਨਾ ਕੱਪੜੇ ਵਾਸ਼? ਹਾਂ, ਰਾਤ ਕੀਤੇ ਸੀ ਤਾਂ ਕਰਕੇ। ਤੇ ਮੇਰੀ ਮੂਵੀ ਰਹਿੰਦੀ ਆ ਦੇਖਣ ਤੋਂ, ਹੀਰਾ ਮੰਡੀ, ਉਹ ਅੱਜ ਦੇਖਦੇ ਆ। ਹਜੇ ਮੈਂ ਦੂਜੇ ਭਾਗ ਤੇ ਪਹੁੰਚੀ ਆ ਉਹਦੇ। ਅੱਜ ਆਪਾਂ ਮਾਰਨਿੰਗ ਥਾਟ ਵੀ ਨਹੀਂ ਕੋਈ ਕੀਤਾ ਹੈਗਾ। ਸੋ ਅੱਜ ਦਾ ਥਾਟ ਹੈਗਾ ਆਪਣਾ ਕਿ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਉਹ ਹੁੰਦੀ ਹੈ ਜਿਸ ਗਲਤੀ ਤੋਂ ਤੁਸੀਂ ਕੁਝ ਸਿੱਖ ਨਹੀਂ ਪਾਉਂਦੇ ਹੈਗੇ। ਮਤਲਬ ਆਪਣੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਆਪਾਂ ਮਿਸਟੇਕਸ ਕਰਦੇ ਹਾਂ, ਠੀਕ ਹੈ, ਬਟ ਉਹਨਾਂ ਤੋਂ ਕੁਝ ਲਰਨ ਵੀ ਕਰੋ। ਮੰਨ ਲਓ ਕਿਸੇ ਇਨਸਾਨ ਦਾ ਆਪਾਂ ਬਹੁਤ ਜ਼ਿਆਦਾ ਕਰਦੇ ਹਾਂ ਬਟ ਉਹ ਤੁਹਾਡੀ ਬਿਲਕੁਲ ਕਦਰ ਨਹੀਂ ਪਾਉਂਦਾ, ਪਰ ਉਸ ਤੋਂ ਵੀ ਸਿੱਖਿਆ ਲਵੋ ਕਿ ਜਾਂ ਤਾਂ ਉਹ ਇਨਸਾਨ ਹੀ ਨਹੀਂ ਉਸਦੇ ਕਾਬਿਲ ਹੈਗਾ ਜਾਂ ਫਿਰ ਥੋੜਾ ਪਿੱਛੇ ਹਟ ਜਾਓ, ਠੀਕ ਹੈ। ਹੋਰ ਵੀ ਬਹੁਤ ਸਾਰੇ ਮਤਲਬ ਇਦਾਂ ਦੀਆਂ ਐਗਜ਼ਾਮਪਲਸ ਹੈਗੀਆਂ ਨੇ ਕਿ ਆਪਾਂ ਬਹੁਤ ਸਾਰੀਆਂ ਮਿਸਟੇਕ ਲਾਈਫ ਦੇ ਵਿੱਚ ਹਰ ਇਨਸਾਨ ਬਹੁਤ ਸਾਰੀਆਂ ਮਿਸਟੇਕ ਕਰਦਾ, ਕਿਉਂਕਿ ਕਹਿੰਦੇ ਨਹੀਂ ਹੁੰਦੇ ਕਿ ਇਨਸਾਨ ਆ ਜਿਹੜਾ ਉਹ ਗਲਤੀਆਂ ਦਾ ਪੁਤਲਾ ਆ, ਤੇ ਬਟ ਉਹਨਾਂ ਮਿਸਟੇਕ ਤੋਂ ਕੁਝ ਸਿੱਖੋ ਤਾਂ ਹੀ ਆਪਣੀ ਲਾਈਫ ਹੈ ਜਿਹੜੀ ਸਕਸੈਸਫੁਲ ਹੈ। ਲਓ ਵੀ ਆਪਾਂ ਆ ਗਏ ਲਾਸਟ ਵਾਲੇ ਫਲੋਰ ਤੇ ਦੇਖਣ ਦੇ ਲਈ ਕਿ ਚਿੜੀਆਂ ਨੇ ਦਾਣਾ ਖਾਦਾ, ਕਾਫੀ ਸਾਰਾ ਖਾ ਲਿਆ।
ਕਿਹਦਾ ਘਰ ਹੈ?
ਸਾਦਾ ਹੋ ਜੂਗਾ।
ਤੁਹਾਡਾ ਘਰ ਨੀ ਗਾ ਉਹ।
ਸਾਡਾ ਘਰ ਆ, ਸਾਡਾ ਘਰ,
ਆਪਣੇ ਦੋਨਾਂ ਦਾ ਨਾ।
ਬਿੱਲ ਭੇਜਿਆ ਕਿੰਨਾ ਲੱਗ ਗਿਆ ਉੱਥੇ ਹੁਣ ਤੱਕ?
ਹਾਂ ਸਾਡਾ ਦੋਨਾਂ ਦਾ ਘਰ ਆ ਉਹ।
ਨਹੀਂ, ਤੂੰ ਵੀ ਉਰੀ ਰਹੀ।
ਉਧਰ ਕੰਮ ਸਟਾਰਟ ਕਰਤਾ ਆਪਾਂ ਨੇ, ਘਰ ਬਣ ਰਿਹਾ ਮੇਰਾ ਤੇ ਜੋਬਨ ਦਾ।
ਉਹ ਤਾਂ ਹਾਂਜੀ, ਮੈਂ ਕਿਹਦਾ ਨਹੀਂ ਬਣ ਰਿਹਾ।
ਛੁੱਟੀਆਂ ਕੱਟਣ ਜਾਇਆ ਕਰਾਂਗੇ ਅਸੀਂ ਉੱਥੇ,
ਮੈਂ ਮੈਂ ਕਿਹਦਾ ਨਹੀਂ ਬਣਦਾ ਉੱਥੇ, ਮੈਂ ਕਿਹਦਾ ਨਹੀਂ ਜਾਣਾ।
ਛੁੱਟੀਆਂ ਕੱਟਣ ਚੱਲਿਆ ਕਰਾਂਗੇ ਆਪਾਂ ਉੱਥੇ, ਠੀਕ ਆ? ਨਾ, ਮੈਂ ਕਿ ਪਾਪਾ ਕੋਲ ਰਹੂਗੀ, ਠੀਕ ਆ? ਛੁੱਟੀਆਂ ਕੱਟਣ ਜਾਇਆ ਕਰਾਂਗੇ, ਸਾਡੇ ਦਖਲਅੰਦਾਜ਼ੀ ਨਹੀਂ ਦੇਣੀ ਮਾਂ ਪੁੱਤ ਚ।
ਆਪਾਂ ਮੈਂ ਕੋਲੇ
ਆ ਓ ਓ ਮੂੰਹ ਦੇਖੀ, ਮੂੰਹ ਦਿਖਾਈ, ਮੂੰਹ ਦਿਖਾਈ, ਦਿਖਾਈ,
ਆਪਾਂ ਕਹੇ ਡੀਮਾਰਟ ਕਰੇ ਕਿਤੇ ਨੂੰ।
ਕੱਲ ਚੱਲਦੇ ਆਪਾਂ ਮੈਂ, ਠੀਕ ਆ?
ਦਿਖਾਈ, ਦਿਖਾਈ।
ਕੱਲ ਜਾਣਾ ਅਸੀਂ, ਫਰਨੈਲ ਲੈ ਕੇ ਆਉਣੀ ਆਪਾਂ। ਸਵੇਰੇ ਤਿਆਰ ਰਹੀ ਨੌ ਵਜੇ।
ਗੱਡੀ ਤਾਂ ਮੈਂ ਲੈ ਜਾਣੀ ਆ, ਗੱਡੀ ਮੈਂ ਲੈ ਜਾਣੀ ਆ।
ਮੈਂ ਨਵੇਂ ਕੱਪੜੇ ਪਾਣੇ ਵਾਲੇ।
ਗੱਡੀ ਲੈ ਜੀ, ਸਕੂਟਰੀ ਲੈ, ਸਕੂਟਰੀ ਚੱਲਾਂਗੇ।
ਦਾਣਾ ਕਾਫੀ ਸਾਰਾ ਪਾਇਆ ਸੀ ਆਪਾਂ, ਖਾ ਗਈਆਂ ਚਿੜੀਆਂ। ਤੋਤੇ ਵੀ ਆਉਂਦੇ ਆ ਸਾਡੇ, ਬਹੁਤ ਸਾਰੇ ਤੋਤੇ ਆਉਂਦੇ ਹੁੰਦੇ ਆ, ਉਹ ਵੱਧ ਖਾਂਦੇ ਆ। ਆਦੇ ਹਜੇ ਵੀ ਫਿਰਦੇ ਆ। ਆ ਜਾ ਜੋਬਨ।
ਨਹੀਂ, ਕੱਲ ਸ਼ਾਮ ਨੂੰ ਸਹੀ ਫਿਰ ਯਾਰ, ਚੱਲ ਸ਼ਾਮ ਨੂੰ
ਹਾਂ, ਕੱਲ ਤਾਂ ਉਧਰੋਂ ਥੱਕੇ ਹੋਣਗੇ ਮੁੰਡੇ ਮਾਂਡੇ, ਤਾਂ ਤੁਸੀਂ ਵੀ ਥੱਕ ਜਾਣਾ ਕੱਲ ਨੂੰ। ਇੱਕ ਆਪਾਂ ਨੇ ਉਹ ਵਾਲਾ ਘਰ ਲਿਆ, ਇਹ ਵਾਲਾ ਘਰ।
ਸਵੇਰ ਤਾਂ ਦੇਖਦੇ ਹਾਂ ਤਾਂ।
ਕੱਲ ਆਪਾਂ ਕਾਫੀ ਸਾਰਾ ਸਟਾਕ ਹੈ ਜਿਹੜਾ ਆਪਣੇ ਕੋਲ ਐਕਸਟਰਾ ਪਿਆ, ਉਹ ਆਪਾਂ ਸੋਚਿਆ ਕਿ ਇੱਧਰ ਸ਼ਿਫਟ ਕਰ ਦਿੰਦੇ ਆ। ਕੱਲ ਮੁੰਡਿਆਂ ਨੇ ਇੱਧਰ ਸ਼ਿਫਟ ਕਰਨਾ ਇਹ ਘਰੇ। ਅੱਜ ਸਫਾਈ ਕਰਵਾਈ ਆ ਸਾਰੀ ਇਹਦੀ, ਤੇ ਪਿੰਡ ਦੇ ਵਿੱਚੋਂ ਲਗਾ ਕੇ ਲੇਡੀਜ਼ ਨੂੰ ਸਫਾਈ ਹੋ ਗਈ ਆ। ਕੱਲ ਜਾਏਗਾ ਇੱਧਰ ਸਟਾਕ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਤੇ ਲਾਈਟ ਫੇਰ ਜਾ ਚੁੱਕੀ ਹੈ। ਬਾਹਰ ਬਹੁਤ ਜ਼ਿਆਦਾ ਹਨੇਰੀ ਆ ਗਈ ਹੈ, ਹੁਣ ਤਾਂ ਪਤਾ ਨਹੀਂ ਲਾਈਟ ਦੁਬਾਰਾ ਆਊਗੀ ਕਿ ਨਹੀਂ ਆਊਗੀ। ਤੇ ਸੋ ਜੋਬਨ ਤਾਂ ਸੌਂ ਗਿਆ ਤੇ ਆਪਾਂ ਵੀ ਹੁਣ ਸੌਂ ਜਾਈਏ, ਕਿਉਂਕਿ ਜਿੰਨਾ ਟਾਈਮ ਇਨਵੇਟਰ ਸਾਥ ਦਿੰਦਾ, ਵੈਸੇ ਪੱਖੇ ਦੇ ਹੇਠਾਂ ਪੈਣਾ ਤਾਂ ਗਰਮੀ ਦੇ ਵਿੱਚ ਬਹੁਤ ਔਖਾ ਆ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਹਾਂ ਫਿਰ ਕੱਲ ਦੀ ਵੀਡੀਓ ਦੇ ਵਿੱਚ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.